ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਜਿਨ੍ਹਾਂ 'ਚੋਂ 2 ਤੋਕੜ ਆ ਤੇ 3 ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਜੇ ਕੋਈ ਵੀਰੇ ਸੂਇਆ ਸਵਾਇਆ ਨਗ ਆ ਤਾਂ ਉਹਦੀ ਆਪਦੀ ਮਿਲਕਿੰਗ ਕਰ ਲਿਓ, ਤੇ ਜੇ ਕੋਈ ਗੱਭਣ ਆ ਤਾਂ ਥਣ ਵੀਰੇ ਜ਼ਰੂਰ ਪਾਸ ਕਰ ਲਿਆ ਕਰੋ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਜਿੰਦਰ ਸਿੰਘ ਜੀ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
99681 96856 ਜੀ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ?
ਹਾਂਜੀ, ਪੰਜ ਨਗ ਜੀ।
ਇਧਰੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਸੂਆ ਬਈ ਦੂਜਾ।
ਕਦੋਂ ਸੂਈ ਹੈ ਜੀ?
3 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਬੱਚਾ ਜੀ।
ਬੱਚਾ ਜੀ, ਜੀਰ ਦੀ ਡਨ ਹੈ ਜੀ?
ਹਾਂਜੀ, ਡਨ।
ਕਿੰਨਾ ਬੋਲਾ ਤਿਆਰ ਹੈ ਜੀ?
14 ਲੀਟਰ ਬੋਲਾ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ।
ਥਣਾ ਦੀ ਡਨ ਹੈ ਜੀ?
ਓਕੇ ਆਈ ਜਮਾ।
ਤੋਰ ਕੇ ਦਿਖਾ ਦੀ ਵੀਰੇ।
ਚਲੋ ਤੋਰ ਦੀ।
ਸੂਆ ਦੂਜਾ ਸੂਈ ਆ ਜੀ। ਅੱਜ ਬਾਈ ਦੱਸਦਾ ਕਿ ਤੀਜਾ ਦਿਨ ਆ ਸੂਈ ਨੂੰ। ਬੱਚਾ ਮਗਰ ਮੇਲ ਕਾਫ,
ਨਾਲ ਨਾੜੂਆ ਲੱਗਿਆ ਬਈ।
ਬੱਚਾ ਮਗਰ ਮੇਲ ਕਾਫ ਆ ਜੀ। ਨੈਟ 14 ਕਿਲੋ ਬੋਲੀ, ਕੋਈ ਵੀ ਵੀਰ ਬਾਈ ਦੇ ਘਰੇ ਜੋਖ ਕੇ ਲਿਜਾ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਕੀ ਵੀਰੇ ਕ੍ਰੋਸ ਅੰਗ ਆ, ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਫੈਟ ਚੰਗੀ ਆਊ। ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਜੇਰ ਦੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਿਓ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਈ ਪਾ ਜੂਗੀ 17-18 ਲੀਟਰ।
ਠੀਕ ਆ ਵੀਰੇ, ਹੋਊਗੀ ਮੱਝ। ਬਾਕੀ ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਥਣ ਥੁਣ ਹਵਾਨਾ ਬਹੁਤ ਓਕੇ ਆ ਬਈ।
ਸੋਹਣਾ ਥਣ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ ਜੀ, ਮੱਝਾਂ ਵਰਗਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਈ 65,000 ਦੀ ਦੇਣੀ ਆ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਹੋ ਜੂ ਵਿੱਚ।
ਠੀਕ ਹੈ ਜੀ। 65,000 ਦੀ ਬਾਈ ਕਹਿੰਦਾ ਦੇਣੀ ਆ ਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਅੱਗੇ 2 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਈ ਦੂਜਾ ਤੀਜਾ ਸੂਆ ਹੋਊਗਾ।
ਕਦੋਂ ਸੂਈ ਹੈ ਜੀ?
ਇਹਦਾ ਬਈ ਪਤਾ ਹੀ ਨਹੀਂ ਕਦੋਂ ਦੀ ਸੂਈ ਆ।
ਆਪਣੇ ਲਿਆਂਦੀ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਈ 7 ਲੀਟਰ ਤਿਆਰ ਆ ਥੱਲੇ ਇਹਦੇ।
AI ਵਗੈਰਾ ਹੋਈ ਹੈ ਜੀ?
ਹੋਈ ਵੀ ਆ ਜੀ।
ਕਿੰਨਾ ਕੁ ਸਮਾਂ ਹੋ ਗਿਆ?
16-17 ਦਿਨ ਹੋ ਗਏ ਬਈ।
ਠੀਕ ਆ, ਖਾਲੀ ਦੇਣੀ ਹੈ ਜੀ?
ਖਾਲੀ ਦੇਣੀ ਆ ਬਈ, ਖਾਲੀ ਲਿਆਂਦੀ ਆ।
ਥਣਾਂ ਦੀ ਡਨ ਹੈ ਜੀ?
ਜਮਾਂ ਡਨ ਆ ਬਈ।
ਠੀਕ ਆ, 7 ਕਿਲੋ ਦੁੱਧ ਆ।
7 ਕਿਲੋ ਦੁੱਧ ਹੈਗਾ ਬਈ, ਜੋਖ ਕੇ ਦੇਵਾਂਗੇ।
ਠੀਕ ਹੈ ਜੀ, 7 ਕਿਲੋ ਦੁੱਧ ਜੋਖ ਕੇ ਲੈ ਜਾਵੇ। ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਆਪਣੀ ਲਿਆਂਦੀ ਆ, ਜਿੰਨਾ ਸਮਾਂ ਮਰਜ਼ੀ ਮੰਨ ਲਓ, ਚਾਹੇ 4 ਮਹੀਨੇ ਮੰਨ ਲਓ, ਚਾਹੇ 6 ਮੰਨ ਲਓ, ਚਾਹੇ 8 ਮੰਨ ਲਓ, ਉਹ ਤੁਹਾਡੀ ਇੱਛਾ। ਮੋੜ ਲਿਆਈ ਵੀਰੇ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ, ਜਿਹੜਾ ਨੈਟ 7 ਕਿਲੋ ਦੁੱਧ ਤਿਆਰ ਹੋਊਗਾ ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਹਵਾਨਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨੇ। ਤੇ ਇਹਦੀ ਡਿਮਾਂਡ ਬਾਈ?
ਇਹ ਬਈ 18,000 ਦੀ ਦੇਣੀ ਆ, ਮਾਣ ਤਾਣ ਹੋ ਜੂ ਵਿੱਚੋਂ।
ਹੋ ਜੂ ਲੈਸ ਜੀ? ਠੀਕ ਹੈ ਵੀਰੇ। ਅੱਗੇ 3 ਨੰਬਰ ਸਿੰਗਾਂ ਵਾਲੀ ਵੈੜ ਵੀਰੇ, ਸੂਆ
ਸੂਆ ਬਈ ਦੂਜਾ ਤੀਜਾ ਹੀ ਹੋਊਗੀ, ਦੂਜਾ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਬਈ ਹੋ ਗਏ ਸੂਈ ਨੂੰ ਬਸ 10 ਕੁ ਦਿਨ ਹੀ ਹੋਏ ਹੋਣੇ ਆ ਮਸਾਂ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛਾ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 11 ਲੀਟਰ ਥੱਲੇ ਆ ਜੀ।
ਥਣਾਂ ਦੀ ਡਨ ਹੈ ਜੀ?
ਡਨ ਆ ਬਈ, ਓਕੇ ਆ।
ਤੋੜ ਕੇ ਦਿਖਾ ਦੀ ਵੀਰੇ।
ਜੋ ਤੋਰ
ਹਾਈਟ ਨਾਰਮਲ ਆ ਜਾਂਦੀ ਆ, ਚੰਗੀ ਆ ਵੈੜ ਵੀਰੇ, ਗਰਮੀਆਂ ਦਾ ਤੋਹਫਾ।
ਪੂਰੀ ਸੀਲ ਆ ਬਈ, ਠੰਡੀ ਆ ਜਮਾਂ।
ਠੀਕ ਹੈ ਵੀਰੇ, 11 ਕਿਲੋ ਨੈਟ ਦੁੱਧ ਤਿਆਰ ਹੋਊਗਾ। ਕੋਈ ਵੀਰ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ ਲੱਗਿਆ, ਬੱਚਾ ਮਗਰ ਮੇਲ ਕਾਫ ਆ ਜੀ, ਵੱਛਾ। 10 ਕੁ ਦਿਨ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਸਮਾਂ ਹੋ ਗਿਆ ਤੇ 11 ਕਿਲੋ ਦੁੱਧ ਜਿਹੜਾ ਅੱਜ ਦਾ ਉਹ ਤੁਸੀਂ ਚਵਾਈ ਕਰ ਸਕਦੇ ਆ। ਗਰਮੀਆਂ ਦਾ ਤੋਹਫਾ ਹੀ ਆ ਇਹ ਵੀ ਕਰਮਾਂ ਵਾਲੀ। ਤੇ ਇਹਦੀ ਡਿਮਾਂਡ ਜੀ?
ਬਈ ਡਿਮਾਂਡ ਜਿੰਨੀ ਮਰਜ਼ੀ ਕਰਾ ਲਓ, 35,000 ਦੀ ਦੇਣੀ ਆ ਇਹ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ, ਬਾਈ ਕਹਿੰਦਾ 35,000 ਦੀ ਦੇਣੀ ਆ। ਬਾਕੀ ਜਿਹੜਾ ਨੈਟ ਦੁੱਧ ਆ ਉਹ ਤੁਸੀਂ ਮਿਲਕਿੰਗ ਕਰ ਸਕਦੇ ਹੋ। ਅੱਗੇ ਵੀਰੇ ਸਾਹੀਵਾਲ ਦਾ ਨਗੀਨਾ ਕਹਿ ਸਕਦੇ ਆ, ਪਿਓਰ ਸਾਹੀਵਾਲ। ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜੇ ਹੋਊਗੀ ਬਈ ਸੂਆ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਤਾਂ ਬਈ ਸੂਈ ਨੂੰ ਹੋ ਗਿਆ ਮਹੀਨਾ ਤੋਂ ਉੱਤੇ ਹੋ ਗਿਆ ਹੋਊਗਾ।
ਬੱਚਾ ਜੀ?
ਬੱਚਾ ਮਗਰ ਵੱਛੀ ਆ ਜੀ।
ਆਹ ਵਾਲੀ ਵੱਛੀ ਹੈ ਜੀ?
ਹਾਂਜੀ ਹਾਂਜੀ
ਠੀਕ ਹੈ ਵੀਰੇ, ਬੱਚੇ ਤੇ ਹੀ ਮਿਲਦੀ ਹੈ ਜੀ?
ਹਾਂਜੀ ਹਾਂਜੀ। ਬੱਚੇ ਦੇ ਵੀ ਮਿਲ ਪੈਂਦੀ ਹੈ, ਜੇ ਪਾਸੇ ਬੰਨ੍ਹ ਕੇ ਚੋਣੀ, ਪਾਸੇ ਬੰਨ੍ਹ ਕੇ ਮਿਲ ਪਊਗੀ।
ਠੀਕ ਹੈ, ਪਾਸੇ ਬੰਨ ਕੇ ਵੀ।
ਹਾਂਜੀ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਬਈ, ਜਮਾਂ ਠੰਡੀ ਸੀ ਜੀ।
ਠੰਡੀ ਸੀਲ ਦੀ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਹੋਊਗਾ ਜੀ ਦੋਨੇ ਟਾਈਮਾਂ ਦਾ?
8 ਕਿਲੋ ਤਿਆਰ ਆ ਬਈ, ਥੱਲੇ ਡੱਬਾ ਮਾਰ ਕੇ ਦੇਵਾਂਗੇ। ਹਾਂਜੀ
ਠੀਕ ਹੈ ਵੀਰੇ, ਜਮਾ ਸੰਘਣਾ ਹੋਊ ਚਿੱਟਾ ਵੀਰੇ ਮੱਝਾਂ ਵਰਗਾ।
ਹਾਂਜੀ ਹਾਂਜੀ ਹਾਂਜੀ, ਜਮਾਂ ਮੱਝਾਂ ਵਰਗਾ।
ਬਾਕੀ ਸਮੀ ਪਲੀ ਫੁੱਲ ਚੰਗੀ ਆ, ਫੁੱਲ ਵਜਨ ਵਜੂਦ ਵਾਲੀ ਵਹਿੜ ਆ। ਨਾਲ ਤੁਹਾਨੂੰ ਵੱਛੀ ਮਿਲ ਜਾਣੀ ਆ, ਵੱਛੀ ਗਿਰ ਚ ਪੈਂਦੀ ਆ ਜੀ, ਬੱਚੇ ਤੇ ਵੀ ਮਿਲ ਪੈਂਦੀ ਆ, ਵੈਸੇ ਵੀ ਮਿਲ ਪੈਂਦੀ ਆ। 8 ਕਿਲੋ ਨੈਟ ਦੁੱਧ ਆਪਦਾ ਜੋਖ ਕੇ ਲੈ ਜਾਓ। ਬਾਕੀ ਨਿੱਗਰ ਨੁੱਗਰ ਪੂਰੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ ਆ। ਤੁਹਾਨੂੰ ਪਤਾ ਵੀਰੇ ਸੀਜ਼ਨ ਗਰਮੀ ਦਾ ਚੱਲੀ ਜਾਣਾ ਤੇ ਗਰਮੀ ਵਾਲੀ ਫਰਿੱਜ ਹੀ ਕਹਿ ਸਕਦੇ ਹੋ। ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਥਣਾਂ ਦੀ ਵੀ ਗਾਰੰਟੀ ਹੋਊਗੀ, ਨਗ ਨਾਲ ਨਗ ਤੁਹਾਨੂੰ ਫ੍ਰੀ ਹੋ ਜਾਣਾ, ਮਗਰ ਵੱਛੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਬਈ 25,000 ਰੁਪਏ ਦੀ।
ਠੀਕ ਆ, ਹੋ ਜੂ ਲੈਸ ਜੀ?
ਹਾਂਜੀ, ਵਿੱਚ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ, 25,000 ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਗੇ 5 ਨੰਬਰ ਨਾਲ ਅੱਗੇ ਦਾ ਸੂਆ ਕਿੰਨਵਾਂ ਜੀ?
ਇਹਦਾ ਬਈ ਦੂਜਾ ਸੂਆ ਸੂਈ ਐ ਐਰਕੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਿਆ ਘੱਟੋ ਘੱਟ 3 ਮਹੀਨੇ ਹੋ ਗਏ ਹੋਣਗੇ ਬਈ, 3-4 ਮਹੀਨੇ।
ਠੀਕ ਆ, ਬੱਚਾ ਇਹਦਾ ਜੀ?
ਬੱਚਾ ਮਗਰ ਵੱਛੀ ਹੈ ਜੀ।
ਆਹ ਵਾਲੀ ਜੀ, ਇਹ ਦੇਣੀ ਆ ਨਾਲ?
ਹਾਂਜੀ, ਪਰ ਇਹ ਦੇਣੀ ਵੱਛੀ ਤੋਂ ਬਿਨਾਂ ਜੀ।
ਦੇਣੀ ਵੱਛੀ ਤੋਂ ਬਿਨਾਂ।
ਜੇ ਬੱਚੀ ਲੈਣੀ ਆ ਨਾਲ ਫਿਰ 10,000 ਰੁਪਇਆ ਵੱਧ ਲੱਗੂਗਾ।
ਠੀਕ ਹੈ ਜੀ, ਜੇ ਕੋਈ ਵੱਛੀ ਲਿਜਾਣ ਦਾ ਚਾਹ, ਮਿਲਦੀ ਵੈਸੇ ਹੀ ਹੈ?
ਹਾਂਜੀ ਹਾਂਜੀ, ਇਹ ਆਈ ਹੋਈ ਵੀ ਆ। ਹਾਂਜੀ ਹਾਂਜੀ ਹਾਂਜੀ, ਵੈਸੇ ਹੀ।
ਮਿਲਦੀ ਵੈਸੇ ਹੀ ਹੈ। ਕਿੰਨਾ ਸਮਾਂ ਹੋ ਗਿਆ ਜੀ ਆਈ ਤੁਹਾਨੂੰ?
2 ਮਹੀਨੇ ਹੋ ਗਏ ਬਈ।
2 ਮਹੀਨੇ। ਚੈੱਕ ਤਾਂ ਨਹੀਂ ਕਰਾਈ?
ਨਹੀਂ, ਚੈੱਕ ਨਹੀਂ ਕਰਾਈ ਬਈ, ਖਾਲੀ ਦੇਣੀ ਆ।
ਖਾਲੀ ਦੇਣੀ ਆ?
ਹਾਂਜੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ?
ਦੁੱਧ ਬਈ 14 ਲੀਟਰ ਆ ਥੱਲੇ ਪੂਰਾ।
ਜੋਕ ਕੇ ਦੇ ਦਾਂਗੇ?
ਹਾਂਜੀ।
ਠੀਕ ਹੈ ਜੀ, 14 ਲੀਟਰ ਨੈਟ ਦੁੱਧ ਹੋਊਗਾ ਜੀ। ਕੱਦ ਕਾਠ ਵੀ ਚੰਗਾ ਆ ਜਾਂਦਾ, ਛੋਟਾ ਛੋਟਾ ਸਿੰਗ ਜ਼ਰੂਰ ਆ ਜੀ। ਬਾਕੀ ਅੰਗ ਇਹ ਵੀ ਕ੍ਰੋਸ ਆ ਜਾਂਦਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਮਕ ਦਮਕ ਵਾਲੀ ਆ।
ਬੱਚਾ ਹੈ ਤਾਂ ਮਗਰ ਵੱਛੀ ਹੈ ਜਰਸੀ ਦੀ, ਪਰ ਬਾਈ ਕਹਿੰਦਾ ਦੇਣੀ ਨਹੀਂ ਆਪਾਂ, ਜੇ ਕੋਈ ਲਿਜਾਣੀ ਚਾਹੁੰਦਾ ਤਾਂ 10,000 ਰੁਪਿਆ ਐਕਸਟਰਾ ਲੱਗੂਗਾ। ਤੇ ਇਹਦੀ ਕੱਲੀ ਦੀ ਡਿਮਾਂਡ ਜੀ?
ਇਹਦੀ ਕੱਲੀ ਦੀ ਡਿਮਾਂਡ ਵੀ 45,000 ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂਜੀ।
ਠੀਕ ਹੈ ਜੀ, ਕੱਲੀ ਦੀ ਡਿਮਾਂਡ ਬਾਈ ਕਹਿੰਦਾ 45,000 ਰੁਪਿਆ। ਬਾਕੀ ਜਿਹੜਾ ਨੈਟ ਦੁੱਧ ਦੱਸਿਆ ਉਹ ਬਾਈ ਦੇ ਘਰ ਦਾ ਤਿਆਰ ਹੋਊਗਾ, ਤੁਸੀਂ ਆਪਦੀ ਚੁਵਾਈ ਕਰ ਲਿਓ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।